ਖਬਰ ਹੁਸ਼ਰਪੁਰ ਦੇ ਹਲਕਾ ਚੱਬੇ ਵਾਲੇ ਅਦੀਨਾਉਂ ਦੇ ਪਿੰਡ ਚਿੱਤੋ ਤੋਂ ਜਿੱਥੇ ਕਿ ਹਵੇਲੀ ਚ ਬੰਨੀਆਂ ਦੋ ਗਰਭਵਤੀ ਮੱਝਾਂ ਚੋਰੀ ਹੋ ਗਈਆਂ ਜਿਸ ਤੋਂ ਬਾਅਦ ਪਰਿਵਾਰ ਅਤੇ ਹੋਰਨਾਂ ਪਿੰਡ ਵਾਸੀਆਂ ਵੱਲੋਂ ਇਸ ਚੋਰੀ ਦਾ ਦੋਸ਼ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਲਾਇਆ ਜਾ ਰਿਹਾ ਹੈ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਨੀਲਮ ਅਤੇ ਉਸਦੇ ਪਤੀ ਨੇ ਦੱਸਿਆ ਕਿ ਉਹਨਾਂ ਵੱਲੋਂ ਪੰਚਾਇਤੀ ਚ ਉਹਨਾਂ ਦੌਰਾਨ ਜੇਤੂ ਉਮੀਦਵਾਰ ਨੂੰ ਵੋਟਾਂ ਪਾਈਆਂ ਗਈਆਂ ਸਨ ਤੇ ਇਸਦੀ ਰੇਟਕ ਵਜੋਂ ਪਿੰਡ ਦੇ ਇਕਾਦੁੱਕਾ ਵਿਅਕਤੀ ਉਹਨਾਂ ਨਾਲ ਰੰਜਿਸ਼ ਰੱਖਦੇ ਨੇ ਤੇ ਬਿਨਾਂ ਵਜ੍ਹਾ ਤੋਂ ਅਕਸਰ ਤੰਗ ਪ੍ਰੇਸ਼ਾਨ ਕਰਦੇ ਰਹਿੰਦੇ ਨੇ ਉਹਨਾਂ ਦੱਸਿਆ ਕਿ ਬੀਤੀ ਰਾਤ ਉਹ ਆਪਣੀਆਂ ਮੱਜਾਂ ਨੂੰ ਹਵੇਲੀ 'ਚ ਸਹੀ ਸਲਾਮਤ ਬੰਨ ਕੇ ਗਏ ਸਨ ਤੇ ਜਦੋਂ ਸਵੇਰੇ ਤੜਕਸਾਰ ਦੇਖਿਆ ਤਾਂ ਹਵੇਲੀ 'ਚੋਂ ਦੋ ਮੱਜਾਂ ਜੋ ਕਿ ਗਰਭਵਤੀ ਸੀ ਉਹ ਚੋਰੀ ਹੋ ਚੁੱਕੀਆਂ ਸਨ ਉਹਨਾਂ ਦੱਸਿਆ ਕਿ ਉਕਤ ਸ਼ਰਾਰਤੀ ਆਂਸਰ ਸਾਡੀ ਹਵੇਲੀ ਨੂੰ ਜਾਂਦੇ ਪੰਚਾਇਤੀ ਰਾਤੇ ਗੋਹੀ ਨਾਲ ਭਰੀ ਹੋਈ ਟਰਾਲੀ ਵੀ ਸੁੱਟ ਕੇ ਤੇ ਇਸ ਤਰ੍ਹਾਂ ਕਰਨ ਦੀ ਉਕਤ ਆਂਸਰਾਂ ਵੱਲੋਂ ਉਹਨਾਂ ਨੂੰ ਧਮਕੀ ਵੀ ਦਿੱਤੀ ਗਈ ਸੀ ਜਿਸ ਦੀ ਕੀ ਬਕਾਇਦਾ ਉਹਨਾਂ ਕੋਲ ਵੀਡੀਓ ਵੀ ਮੌਜੂਦ ਹੈ ਦੂਜੇ ਪਾਸੇ ਪਿੰਡ ਤੇ ਹੀ ਰਹਿਣ ਵਾਲੇ ਆ ਪਾਕੂ ਮੋਨ ਲਾਲ ਚਿੱਤੋਂ ਜੋ ਕਿ ਮੌਜੂਦਾ ਸਰਪੰਚ ਦਾ ਪਤੀ ਵੀ ਹੈ ਦਾ ਕਹਿਣਾ ਹੈ ਕਿ ਪੰਚਾਇਤ ਵੱਲੋਂ ਪਹਿਲਾਂ ਵੀ ਉਕਤ ਧਿਰ ਨੂੰ ਪੰਚਾਇਤ ਵਿੱਚ ਬੁਲਾਇਆ ਗਿਆ ਸੀ ਤਾਂ ਜੋ ਮਾਮਲੇ ਨੂੰ ਸੁਲਝਾਇਆ ਜਾ ਸਕੇ ਪਰੰਤੂ ਉਕਤ ਧਿਰ ਉਸ ਵਕਤ ਵੀ ਪੰਚਾਇਤ ਵਿੱਚ ਪੇਸ਼ ਨਹੀਂ ਹੋਈ ਸੀ ਤੇ ਹੁਣ ਇਸ ਤਰ੍ਹਾਂ ਦੀ ਘਟਕਿਆ ਹਰਕਤਾਂ ਕਰਕੇ ਗਰੀਬ ਪਰਿਵਾਰ ਨੂੰ ਪਰੇਸ਼ਾਨ ਕਰ ਰਹੀ ਹੈ ਇਸ ਮੌਕੇ ਪੀੜਤ ਪਰਿਵਾਰ ਅਤੇ ਹੋਰਨਾਂ ਪਿੰਡ ਵਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਕਤ ਗਰੀਬ ਪਰਿਵਾਰ ਨੂੰ ਇਨਸਾਫ ਤੋਂ ਆਇਆ ਜਾਵੇ ਤੇ ਸ਼ਰਾਰਤੀ ਅਨਸਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਬੰਦੀ ਸਜ਼ਾ ਦਿੱਤੀ ਜਾਵੇ ਹੁਸ਼ਰਪੁਰ ਨੇ ਉਸਤੇ ਨਾਲ ਚੇਤਨ ਕਸ਼ਪ ਤੇ ਰਿਪੋਰਟ ਨਾਮ ਤੁਹਾਡਾ ਨੀਲਮ ਕਿਹੜਾ ਪਿੰਡ ਆਪਣਾ ਚਿੱਤੋ ਕੀ ਹੋਇਆ ਮੱਝਾਂ ਪਾਜੀ ਰਾਤ ਦੀਆਂ ਗਾਇਵ ਹੈ ਗਈ ਦੋਨੇ ਇੱਥੇ ਨਾਲੇ ਕਿਹੜਿਆਂ ਨੂੰ ਅੱਗਾ ਨਹੀਂ ਆ ਨਾਲੇ ਸ਼ਰਾਬ ਪੀਤੀ ਵੀ ਕੋਲ ਦੋ ਮੱਝਾਂ ਨਹੀਂ ਹੈਗੀਆਂ ਸੋਏ ਪਰ ਮੱਝਾਂ ਸਾਥੇ ਕੇਸਤਾ ਵਿਨੀਤ ਕਰਿਆ ਸੀ ਪਰ ਉਹ ਨਹੀਂ ਆਉਂਦੀਆਂ ਹੈਗਾ ਕੌਣ ਬੰਦੀ ਸੀ ਕਿਹਦਾ ਤੇ ਸ਼ੱਕ ਹੈ ਬੰਦੇ ਇੱਥੇ ਦੇ ਪਿੰਡ ਦੇ ਹੀ ਹੈ ਜਿੱਤੀ ਪੁਲਿਸ ਕਪਲੇਟ ਹਾਂ ਹਾਂ ਜੀ ਕੰਪਲੀਟ ਕਰ ਦਿੱਤੇ ਕਿੰਨੇ ਕੋਈ ਰਾਤੀ ਹੋਇਆ ਕੁਝ ਪਤਾ ਕੋਸ਼ ਨਹੀਂ ਸਾਨੂੰ ਤਾਂ ਪਤਾ ਹੈਗਾ ਕਿ ਤੱਕ ਚੱਲ ਗਏ ਤੇ 8:00 ਵਜੇ ਤੋਂ ਬਾਅਦ ਹੋਇਆ ਜੋ ਵੀ ਹੋਇਆ। ਸਵੇਰੇ ਦੀ ਫਿਰ ਕਿੱਦਾਂ ਪਤਾ ਲੱਗਾ ਜੀ? ਸਵੇਰਾ ਸੀ ਮੱਝਾਂ ਚੋਣ ਆਏ 5:00 ਵਜੇ ਇੱਕ ਮੱਝ ਖੁੱਲੀ ਘੁੰਮਦੀ ਸੀਗੀ। ਜੇ ਖੁੱਲੀ ਘੁੰਮਦੀ ਦੀ ਫੇਰ ਅਸੀਂ ਮੱਝਾਂ ਦੇਖੀਓ ਸਾਡੀਆਂ ਦੋ ਮੱਝਾਂ ਹੈ ਨਹੀਂ। ਅਸੀਂ ਪਰੇ ਤੱਕ ਦੇਖਣਗੇ ਸਾਨੂੰ ਨਜ਼ਰ ਨਹੀਂ ਆਈਆਂ ਮੱਝਾਂ। ਕਿਉਂ ਤੰਗ ਕਰਦੇ ਹੋ? ਉਹ ਬੋਟਾਂ ਪਿੱਛੇ ਵੇ ਬੋਟਾ ਪਾਈਆਂ ਲਗਾਦਾ ਮੇਰੇ ਰਸਤੇ ਰੋਸ ਤੋਂ ਬੰਦ ਕਰਦੇ ਰੇ ਬੋਲਦੇ ਰੇ ਕਾਫੀ ਅਸੀਂ ਨਹੀਂ ਹੰਗਾਰਾ ਤੱਕ ਵੀ ਦਿੱਤਾ ਉਤੇ ਵਾਧ ਢੇਰ ਗੱਬੇ ਸਿੱਟਣ ਲਾ ਪੇ ਰਾਤ ਦੀ ਵੀ ਟਰੈਲੀ ਲੈ ਹੀ ਵੀ ਅਸੀਂ ਗਰੀਬ ਬੰਦੇ ਆ ਅਸੀਂ ਕੋਸ਼ ਨਹੀਂ ਕਰ ਸਕਦੇ ਜੋ ਤੁਸੀਂ ਕਰ ਸਕਦੇ ਸਹੀ ਹੈ ਕਿ ਪਿੰਡ ਦੇ ਬੰਦੇ ਜਿਹੜੇ ਹਾਂਜੀ ਪਿੰਡ ਦੇ ਹੀ ਐ ਸਾਨੂੰ ਇੰਨਾ ਖਤਰਾ ਹੈ ਨਾ ਸਾਡੀ ਧੀਆਂ ਧਿਆਣੀਆਂ ਸਾਨੂੰ ਉਹ ਵੀ ਖਤਰਾ ਵੀ ਅਸੀਂ ਐਸੇ ਵੀ ਲੈ ਆ ਨਹੀਂ ਸਕਦੇ ਰਾਤ ਨੂੰ ਨੀਰੇ ਹੋਏ ਵੀ ਕਿ ਚੱਕੇ ਕੀ ਗੱਲ ਹੈ ਕੀ ਗੰਦੇ ਕੀ ਕਹਿੰਦੇ ਪਤਾ ਨਹੀਂ ਜੀ ਉਹਨਾਂ ਨੂੰ ਪੁੱਛੋ ਹੋ ਜੀ ਚਨੇ ਲਾ ਰਹੀ ਸੀ ਹਾਂ ਕੀ ਹੋਇਆ ਬਲੀ ਸਾਡੀਆਂ ਬਾਈ ਦੋ ਮੱਜਾਂ ਉਹ ਇਸਨੇ ਤੇ ਆਈਆਂ ਉਹ ਛੁੱਟੀਆਂ ਨੇ ਉਹ ਰਾਦਿਆਂ ਗਿਆ ਬਾ ਕਿੱਥੇ ਸਰਦ ਸਤ ਰਾਜ ਹਨ ਦੀਪ ਹੈ ਸ਼ਕਵਾ ਕਿ ਜਿਹੜੇ ਟੈਲੀ ਲੱਗ ਗਏ ਆ ਸਾਨੂੰ ਪੂਰੀ ਵੀ ਆ ਕੇ ਕੰਮ ਵੀ ਇਹਨੇ ਨਾ ਕੀਤਾ ਹੋਊਗਾ ਤੇ ਉਸ ਤੋਂ ਬਾਅਦ ਸਵੇਰ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਕਹਿੰਦਾ ਮੈਂ ਹੋਰ ਛੱਡਣੀ ਆ ਹਾਂ ਜੀ ਹਾਂ ਜੀ ਦੇਖੀ ਵੀਡੀਓ ਹਾਂ ਦੇਖੀ ਜੀ ਉਹ ਕਹਿੰਦਾ ਮੈਂ ਉਹ ਭਰਨ ਚੱਲਾ ਮੁੜ ਕੇ ਫੇਸਕੂਆ ਵੀ ਜਾ ਕੇ ਰਾਹ ਸੇ ਵੀ ਤੋ ਬੰਦ ਕਰ ਦਿੱਤਾ ਹੈ ਹਾਂ ਰਾਹ ਤੇ ਹੀ ਬੰਦ ਕੀਤਾ ਹੈ ਸਾਨੂੰ ਰਾਹ ਤੇ 30 ਸਾਲ ਹੋ ਗਏ ਲੰਘਦੇ ਇਹਨੂੰ 2004 ਜੇ ਪੱਕੀ ਪਹਿਲਾਂ ਬਣ ਚੁੱਕੀ ਵੀ ਆ ਤੇ ਮੁੜ ਕੇ ਸਾਨੂੰ ਪਰੇਸ਼ਾਨ ਹੋਊਗਾ 4-5 ਮਹੀਨੇ ਕਰ ਦੇਣ ਇਹਨੂੰ ਕਿੱਦਾਂ ਤੋਂ ਬੋਟਾ ਪਈ ਇਹ ਸਾਰਾ ਬੋਟਾ ਦਾ ਹੀ ਮਸਲਾ ਹਾਂਜੀ ਹਾਂਜੀ ਤੁਸੀਂ ਬੋਟਾ ਦੂਜੇ ਪਾਸੇ ਪਾਈਆਂ ਸਿਰ ਇਹੀ ਰੜਕੇ ਆ ਹਾਂਜੀ ਕੀ ਮੰਗ ਕਰਦਾ ਮੰਗੇ ਇਹ ਸਾਡਾ ਨਿਸ਼ਾਬ ਦਿੱਤਾ ਜਾਂਦਾ ਦੇਖੋ ਜੀ ਇੱਥੇ ਇੱਕ ਇਹਨਾਂ ਦੀ ਹਵੇਲੀ ਨੂੰ ਪੰਚਾਇਤੀ ਸੜਕ ਆਂਦੀ ਆ ਬਾਈ 24 ਸਾਲ ਤੋਂ ਪੱਕੀ ਸੜਕ ਪਹਿਲਾਂ ਬੜੀਆਂ ਉਹਦੇ ਪਰੇ ਵੀ ਹੌਲੀ-ਹੌਲੀ ਮਿੱਟੀ ਸਿੱਟੀ ਕੇ ਉੱਚੀ ਕਰਦੇ ਆ। ਹੁਣ ਪਤਾ ਨਹੀਂ ਅਚਾਨਕ ਆਹਾ 2.5 ਤੋਂ 2.5 ਮਹੀਨਿਆਂ ਦੇ ਵਿੱਚ ਪਿੰਡ ਦੇ ਹੀ ਆ। ਆ ਦੀਪ ਪੁੱਤਰ ਦੇਵਰਾਜ ਕੋਸ਼ ਉਹਨਾਂ ਦੇ ਨਾਲ ਹੋਰ ਉਹਦੇ ਸਾਥੀ ਨਾਲੇ ਹੋਏ ਇੱਥੇ। ਉਹ ਬਾਰ-ਬਾਰ ਦਿੱਲੀ ਆ ਕੇ ਇਹ ਸੜਕ ਦੇ ਉੱਪਰ ਗੋਹਾ ਸੁੱਟ ਦਿੰਦੇ ਆ। ਪੰਗ ਪਰੇਸ਼ਾਨ ਕਰਦੇ ਆ। ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਪੰਚਾਇਤ ਦੇ ਵਿੱਚ। ਤੇ ਪੰਚਾਇਤ ਰਾਜ ਦੋਨਾਂ ਨੂੰ ਬੁਲਾਇਆ, ਨਾ ਤੇ ਉਹ ਪੰਚਾਇਤ ਚ ਆਏ। ਉਹ ਕਹਿੰਦੇ ਜੀ ਅਸੀਂ ਨਹੀਂ ਆਣਾ ਪੰਚਾਇਤ ਦੇ ਵਿੱਚ। ਤੇ ਜਦੋਂ ਪੰਚਾਇਤ ਨੇ ਕਿਹਾ ਕਿ ਇੱਥੇ ਨਹੀਂ ਸੱਟਣਾ। ਉਸ ਇਹ ਚੀਜ਼ਾਂ ਨੂੰ ਬੰਦ ਕਰੋ ਉਹ ਸ਼ਰਿਆਮ ਤੱਕਾ ਕਰਦੇ ਉੱਥੇ ਗੋਹਾ ਛੱਡਦੇ ਆ ਪੁਲਿਸ ਪ੍ਰਸ਼ਾਸਨ ਨੂੰ ਕੱਲ ਐਪਲੀਕੇਸ਼ਨ ਦੇ ਕੇ ਆਏ ਸੀ ਐਸ ਐਚਓ ਸਾਹਿਬ ਨੂੰ ਕਿ ਇਹਨੂੰ ਮਿਲੋ ਇਹਨਾਂ ਨੂੰ ਪੁੱਛੋ ਕੀ ਗੱਲ ਹੈ ਕਿਉਂ ਪੰਚਾਇਤੀ ਜ਼ਮੀਨ ਦੇ ਉੱਪਰ ਇਹਨਾਂ ਦੀ ਸੜਕ ਨੂੰ ਰੁਕਿਆ ਜਾ ਰਿਹਾ ਪਰ ਰਾਤ ਦੀ ਹੋਰ ਹੀ ਘਟਨਾ ਹੋ ਗਈ ਰਾਤ ਇਥੇ ਲਿਆ ਕੇ ਵੱਡੀ ਸਾਰੀ ਟਰਾਲੀ ਛੁੱਟੀ ਉਹਨਾਂ ਨੇ ਗੋਹੇ ਦੀ ਉਸ ਤੋਂ ਬਾਅਦ ਇਹਨਾਂ ਦੇ ਦੋ ਮੱਜਾਂ ਵੀ ਕਿ ਚੋਰੀ ਹੋ ਗਈਆਂ ਇਹਨਾਂ ਦਾ ਗੇਟ ਵੀ ਟੁੱਟਿਆ ਇਹਨਾਂ ਨੇ ਫੋਨ ਕੀਤਾ 4 ਵਜੇ ਦੇ ਕਰੀਬ ਕੇ ਜੀ ਸਾਡੇ ਇੱਧਰ ਦਾ ਹੋ ਗਿਆ ਆ ਕੇ ਦੇਖੋ ਜਦੋਂ ਦੇਖਿਆ ਤਾਂ ਇਥੇ ਦੋ ਮੱਜਾ ਗੈਪ ਸੀ। ਔਰ ਹੁਣ ਇੱਕ ਹੋਰ ਵੀਡੀਓ ਪਾਈ ਜਦੋਂ ਆਏ ਵਾਪਸ ਉਹੀ ਜਿਹੜੇ ਸ਼ਰਾਰਤੀ ਅਨਸਰ ਕਿਤੇ ਜਾ ਰਿਹਾ ਸੀ ਟਰੈਕਟਰ ਲੈ ਕੇ ਜਦੋਂ ਰੁਕਿਆ ਉਹ ਧਮਕੀਆਂ ਦੇ ਰਿਹਾ ਹੈ। ਸ਼ਰਯਾਮ ਧਮਕੀਆਂ ਦੇ ਰਿਹਾ ਕਿ ਜੋ ਕਰਨਾ ਕਰ ਲੋ। ਕੋਈ ਪੋਲਿਟੀਕਲ ਸ਼ਾਇਦ। ਦੇਖੋ ਪੋਲਿਟੀਕਲ ਸ਼ਾਇਦ ਜਦ ਕੁਝ ਵੀ ਹੈ ਪਰ ਇਨਸਾਫ ਤੇ ਮਿਲਣਾ ਚਾਹੀਦਾ ਹੈ ਗਰੀਬਾਂ ਦਾ ਰਹਿਣਾ ਹੱਕ ਨਹੀਂ ਇੱਥੇ। ਜੇ ਕੋਈ ਗਰੀਬ ਬੰਦਾ ਹੈ ਤਾਂ ਉਹਦਾ ਕੋਈ ਬਸ ਬਸ ਨਹੀਂ ਕੋਈ ਹੱਕ ਹੀ ਨਹੀਂ ਉਹਦਾ। ਉਹ ਇੱਥੇ ਆਪਣੀ ਗੱਲ ਹੀ ਨਹੀਂ ਕਰ ਸਕਦਾ। ਇੱਕ ਬੰਦੇ ਸ਼ਰਯਾਮ ਧੱਕੇਸ਼ਾਹੀ ਕਰ ਰਿਹਾ ਔਰ ਉਹਨਾਂ ਨੂੰ ਇਹਦੀ سپورਟ ਹੈ ਜੇ ਕੋਈ ਉਹਨਾਂ ਦੀ سپورਟ ਵੀ ਕਰ ਰਿਹਾ ਤੇ ਬਹੁਤ ਮਾੜੀ ਗੱਲ ਹੈ ਬੋਲੀਆਂ ਕਮਲੇ ਜਿੱਥੇ ਕੋਈ ਸ਼ਿਕਾਇਤ ਲੁਕਾਏ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ ਕੋਈ ਸ਼ਿਕਾਇਤ ਕੋਈ ਨਹੀਂ ਹੈ ਅਜੇ ਤੱਕ ਕੋਈ ਨਹੀਂ ਹੈ